ਦਾ ਦਿੱਲੀ ਤੋੜ ਅੱਡੀ ਮਾਰ ਕੇ।
ਅੱਜ ਆਪਾਂ ਰੀਤਾਂ ਲੈ ਕੇ ਆਏ ਹਾਂ, ਐਂਡ ਤੱਕ ਜ਼ਰੂਰ ਦੇਖੋ ਰੀਤਾਂ ਕੀ ਨੇ।
ਊਰੀ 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 ਨੀ ਆ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਆ ਦਿਨ ਸ਼ਗਨ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ। ਅੱਜ ਆਪਾਂ ਤੁਹਾਨੂੰ ਦੱਸਣ ਲੱਗਿਆ ਰੀਤਾਂ। ਰੀਤਾਂ ਹੁੰਦੀਆਂ ਕੀ ਨੇ, ਇਸ ਬੱਚੇ ਦੀਆਂ ਰੀਤਾਂ ਨੇ। ਸਾਰੇ ਇਹ ਦੋ ਸਾਲ ਬਾਅਦ ਆਉਂਦੀਆਂ ਨੇ ਰੀਤਾਂ। ਜਿਹੜੇ ਪਿੰਡ, ਸਾਰੇ ਪਿੰਡ ਦੇ ਵਿੱਚ ਜਿਹੜਾ ਬੱਚਾ ਮੁੰਡਾ ਮਤਲਬ ਸਭ ਤੋਂ ਛੋਟਾ ਹੁੰਦਾ, ਉਹਦੀਆਂ ਰੀਤਾਂ ਮਨਾਈਆਂ ਜਾਂਦੀਆਂ ਨੇ। ਉਹਨਾਂ ਦੇ ਘਰ ਸਾਰੇ ਪਿੰਡ ਦੀ ਰੋਟੀ, ਚਾਹ ਪਾਣੀ ਹੁੰਦਾ ਅਤੇ ਉਹਦੇ ਉਹਨਾਂ ਦੇ ਗਾਹਾਂ ਰਿਸ਼ਤੇਦਾਰ ਹੁੰਦੇ ਨੇ, ਉਹ ਵੀ ਸਾਰੇ ਉਹਨਾਂ ਦੇ ਘਰ ਆਉਂਦੇ ਨੇ। ਅਤੇ ਜਦੋਂ ਤੱਕ ਇਹ ਰੀਤਾਂ ਨਹੀਂ ਮਨਾਈਆਂ ਜਾਂਦੀਆਂ, ਉਦੋਂ ਤੱਕ ਬੱਚੇ ਦੇ ਲੱਕ ਦੇ ਉੱਤੇ ਨਾ ਤਾਂ ਤਰਾਕੜੀ ਬੰਨ੍ਹੀ ਜਾਂਦੀ ਆ, ਨਾ ਕੋਈ ਨਿੱਕਰ, ਮਤਲਬ ਕੁਛ ਵੀ ਨਹੀਂ ਪਾਇਆ ਜਾਂਦਾ ਜਿੰਨਾ ਚਿਰ ਇਹ ਮਨਾਈਆਂ ਨਹੀਂ ਜਾਂਦੀਆਂ। ਇਹ ਹੁੰਦੀਆਂ ਨੇ ਰੀਤਾਂ, ਐਂਡ ਤੱਕ ਦੇਖਿਓ।
ਬਾਬਾ ਜੀ ਦੇ ਬਾਗ ਨੂੰ
ਵੱਟੇ ਵੱਟ ਤੁਰ ਗਈ, ਤੁਰ ਗਈ ਵੀ ਛੋਲਿਆਂ ਦੇ ਸਾਗ ਨੂੰ।
ਸਾਰਾ ਪਿੰਡ ਗੀਤ ਗਾ ਕੇ ਜਿੱਥੇ ਵੀ ਉਹਨਾਂ ਦੀ ਜਗ੍ਹਾ ਜਿੱਥੋਂ ਮਿੱਟੀ ਲੈ ਕੇ ਆਉਣੀ ਆ, ਉੱਥੇ ਤੱਕ ਉਹ ਨੱਚ ਕੇ ਗੀਤ ਗਾ ਕੇ ਉੱਥੇ ਤੱਕ ਜਾਂਦੇ ਨੇ ਅਤੇ ਉੱਥੋਂ ਫਿਰ ਮਿੱਟੀ ਲੈ ਕੇ ਆਉਂਦੇ ਨੇ। ਦੇਖੋ।
ਵੇ ਫੋਰਨ ਦੀ ਆ ਕੀ ਵੇ ਨੌਕਰੀ, ਪਹਿਰੇਦਾਰ ਖਰੋੜਾ, ਮੈਂ ਤੈਨੂੰ ਵਰਜ ਰਹੀ। ਇੰਡੀਆ ਦੇਸ ਨੀ ਥਿਆਉਣਾ, ਮੈਂ ਤੈਨੂੰ ਵਰਜ ਰਹੀ। ਇੰਡੀਆ ਦੇਸ ਨੀ ਥਿਆਉਣਾ, ਮੈਂ ਤੈਨੂੰ ਵਰਜ।
ਜਿਸ ਬੱਚੇ ਦੀਆਂ ਰੀਤਾਂ ਹੁੰਦੀਆਂ ਨੇ, ਸਭ ਤੋਂ ਪਹਿਲਾਂ ਬੱਚੇ ਦੀ ਮਾਂ ਮਿੱਟੀ ਮਤਲਬ ਚੱਕਦੀ ਆ, ਮਿੱਟੀ ਕੱਢਦੀ ਆ, ਉਸ ਤੋਂ ਬਾਅਦ ਫਿਰ ਸਾਰਾ ਪਿੰਡ ਕੱਢਦਾ। ਇਹ ਆਪਣੇ ਆਪਣੀਆਂ ਟੋਕਰੀਆਂ ਲੈ ਕੇ ਆਉਂਦੇ ਨੇ, ਇਹਦੇ ਵਿੱਚ ਘਰੋਂ ਤੂੜੀ ਲੈ ਕੇ ਆਉਂਦੇ ਨੇ ਅਤੇ ਤੂੜੀ ਫਿਰ ਇਹਦੇ ਵਿੱਚ ਇਹਦੇ ਵਿੱਚ ਮਿੱਟੀ ਪਾ ਲੈਂਦੇ ਨੇ। ਤੂੜੀ ਨੂੰ ਮਿਲਾ ਕੇ ਫਿਰ ਉਹ ਜਿਨ੍ਹਾਂ ਦੇ ਘਰ ਰੀਤਾਂ ਹੁੰਦੀਆਂ ਨੇ, ਉੱਥੇ ਜਾ ਕੇ ਇਹ ਮਿੱਟੀ ਲਾਉਣਗੇ। ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਾਰਾ ਦਿਖਾਵਾਂਗੇ ਕਿਵੇਂ ਹੋਊਗਾ। ਐਂਡ ਤੱਕ ਸਾਰਾ ਉਹਨਾਂ ਦੇ ਘਰ ਜਾ ਕੇ ਮਿੱਟੀ ਲਾਉਣਗੇ, ਸਾਰਾ ਪਿੰਡ ਉੱਥੇ ਮਿੱਟੀ ਲਾਊਗਾ। ਉਸ ਤੋਂ ਬਾਅਦ ਉਹਨਾਂ ਦੇ ਘਰ ਚਾਹ ਪਾਣੀ ਹੁੰਦਾ ਸਭ ਦਾ ਅਤੇ ਐਵੇਂ ਇਹ ਰੀਤਾਂ ਮਨਾਏ ਜਾਂਦੇ ਨੇ। ਬਹੁਤ ਸੋਹਣੇ, ਵਿਆਹ ਤੋਂ ਵੀ ਵੱਧ ਤਿਆਰ ਹੁੰਦੇ ਨੇ ਇਹ ਸਾਰੇ। ਤਿਆਰ ਹੋ ਕੇ ਇਹ ਰੀਤਾਂ ਮਨਾਈ ਜਾਂਦੇ ਨੇ, ਸਾਰੇ ਪਿੰਡ ਵੱਲੋਂ ਮਨਾਈਆਂ ਜਾਂਦੀਆਂ ਨੇ, ਪਿੰਡ ਦੇ ਰਿਸ਼ਤੇਦਾਰ ਆਉਂਦੇ ਨੇ। ਬਹੁਤ ਜ਼ਿਆਦਾ ਵੱਡਾ ਪ੍ਰੋਗਰਾਮ ਮਨਾਇਆ ਜਾਂਦਾ ਇਹ ਰੀਤਾਂ ਦਾ।